PB Today channel ਤੇ ਤੁਹਾਡਾ ਸਵਾਗਤ ਹੈ। ਧੰਨ ਧੰਨ ਸਤਿਗੁਰੂ ਈਸ਼ਰਦਾਸ ਬੰਦੀ ਛੋੜ ਮਹਾਰਾਜ ਜੀ ਦੇ ਡੇਰਾ ਪ੍ਰੇਮਪੁਰਾ ਜਗਤਪੁਰ ਬਘੌਰਾਂ ਵਿਖੇ 108 ਬ੍ਰਹਮਲੀਨ ਸੰਤ ਅਰਜਨ ਦਾਸ ਮਹਾਰਾਜ ਜੀ ਦੀ ਬਰਸੀ ਮੌਕੇ 37ਵਾਂ ਸਾਲਾਨਾ ਨਿਰੋਲ ਸੰਤ ਸਮਾਗਮ ਡੇਰੇ ਦੇ ਗੱਦੀ ਨਸ਼ੀਨ ਸੰਤ ਅਮਰੀਕ ਦਾਸ ਜੀ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਮੌਕੇ ਸਤਿਗੁਰੂ ਈਸ਼ਰਦਾਸ ਜੀ ਦੁਆਰਾ ਹੱਥ ਲਿਖਤ ਬਾਣੀ ਦੇ ਪਾਠ ਦੇ ਭੋਗ ਪਾਏ ਗਏ। ਪੂਰਾ ਦਿਨ ਚੱਲੇ ਇਸ ਸਮਾਗਮ ਵਿੱਚ ਸੰਤ ਨਿਰੰਜਨ ਦਾਸ ਡੇਰਾ ਸੱਚਖੰਡ ਬੱਲਾ, ਸੰਤ ਹਰਚਰਨ ਦਾਸ ਸ਼ਾਮ 84 ਵਾਲੇ, ਸੰਤ ਜਗਤਾਨੰਦ ਲੁਧਿਆਣੇ ਵਾਲੇ, ਸੰਤ ਰਾਜਦਾਸ ਬਹਾਦਰਪੁਰ ਵਾਲੇ, ਸੰਤ ਅਸ਼ੋਕ ਦਾਸ ਜਲੰਧਰ ਵਾਲੇ, ਸੰਤ ਤਾਰਾ ਚੰਦ ਸੰਧਵਾਂ ਵਾਲੇ, ਸੰਤ ਪ੍ਰੇਮਦਾਸ ਬੰਸੀਆਂ ਵਾਲੇ, ਭਾਈ ਕਰਮ ਸਿੰਘ ਜਲੰਧਰ ਵਾਲੇ, ਭਾਈ ਗੋਰਖਾ ਤੂਰਾਂ ਵਾਲੇ, ਸੰਤ ਸਦਾਨੰਦ ਜੀਂਦ ਵਾਲੇ, ਸੰਤ ਇੰਦਰ ਦਾਸ ਰਾਮਪੁਰ ਮੇਘੋਵਾਲ ਵਾਲੇ, ਸੰਤ ਮਹਿੰਦਰ ਦਾਸ, ਸੰਤ ਬਲਵੀਰ ਦਾਸ ਅਲਾਵਲਪੁਰ ਵਾਲੇ, ਸੰਤ ਪ੍ਰਕਾਸ਼ ਸਿੰਘ ਬਿੰਜੋ ਵਾਲੇ, ਸੰਤ ਹਾਕਮ ਦਾਸ ਸੰਧਵਾਂ ਵਾਲੇ, ਸੰਤ ਰਾਣਾ ਜੀ ਕੰਗ ਜਗੀਰ ਵਾਲੇ, ਮਾਸਟਰ ਸੋਮਨਾਥ ਫਗਵਾੜੇ ਵਾਲੇ, ਸਵਾਮੀ ਧਰਮਦਾਸ ਅਵਧੂਤ, ਸੰਤ ਰਵਿੰਦਰ ਦਾਸ ਡੇਰਾ ਸਾਹਿਬ ਧਾਮ, ਸੰਤ ਮੁਕੇਸ਼ਾਨੰਦ, ਸੰਤ ਗੋਪਾਲ ਹਰੀ ਹਰਿਦੁਆਰ ਵਾਲੇ, ਸੰਤ ਬ੍ਰਹਮ ਸ਼ਾਸਤਰੀ, ਸੰਤ ਭੋਲਾ ਦਾਸ ਰਮੇਸ਼ਵਰ, ਸੰਤ ਬਲਵਿੰਦਰ ਨੰਦ, ਸੰਤ ਕਰਮਦਾਸ, ਸੰਤ ਸੁਰਜੀਤ ਸਿੰਘ ਲੋਹੀਆਂ ਵਾਲਿਆਂ ਤੋਂ ਇਲਾਵਾ ਇਸ ਸਰਬ ਧਰਮ ਸੰਤ ਸੰਮੇਲਨ ਵਿੱਚ ਵੱਖ-ਵੱਖ ਸੰਪਰਦਾਵਾਂ ਦੇ ਮਹਾਂਪੁਰਸ਼ਾਂ ਨੇ ਸਮੁੱਚੀ ਲੁਕਾਈ ਨੂੰ ਸਾਂਝੀਵਾਲਤਾ ਅਤੇ ਆਪਣੇ ਆਪ ਨੂੰ ਪਰਮਾਤਮਾ ਦੇ ਰੰਗ ਵਿੱਚ ਰੰਗਣ ਦਾ ਉਪਦੇਸ਼ ਦਿੱਤਾ। ਦੇਖਦੇ ਹਾਂ ਇਸ ਸਮਾਗਮ ਦੀ ਪੂਰੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਕੀ ਵਿਛੋੜੇ ਨਿਮਾਣੀ ਵੇ, ਕੀ ਵਿਛੋੜੇ ਨਿਮਾਣੀ ਵੇ, ਦੇਖ ਕੇ ਸੁਖ ਪਿਆ। ਜਦੋਂ ਤੈਨੂੰ ਦੇਖ ਲਿਆ, ਹੋਈਆਂ ਦੂਰ ਬਲਾਈਆਂ ਵੇ, ਹੋਈਆਂ ਦੂਰ ਬਲਾਈਆਂ ਵੇ। ਜਦੋਂ ਤੈਨੂੰ ਦੇਖ ਲਿਆ, ਜਦੋਂ ਤੈਨੂੰ ਦੇਖ ਲਿਆ, ਜਦੋਂ ਤੈਨੂੰ ਦੇਖ ਲਿਆ। ਸਤਿ ਸਾਹਿਬ ਜੀ।
ਬੋਲੋ। ਮਹਾਰਾਜ ਈਸ਼ਰ ਦਾਸ ਜੀ ਕੀ ਸਤਿ ਸਾਹਿਬ। ਅੱਜ ਮਿਤੀ 11 ਅਪ੍ਰੈਲ ਸੰਨ 2025, ਦਰਬਾਰ ਸ਼੍ਰੀ ਸਤਿਗੁਰੂ ਬੰਦੀ ਛੋੜ ਈਸ਼ਰ ਦਾਸ ਮਹਾਰਾਜ ਜੀ, ਡੇਰਾ ਪ੍ਰੇਮਪੁਰਾ, ਪਿੰਡ ਜਗਤਪੁਰ ਭਗੌਰਾ ਵਿਖੇ ਸ਼੍ਰੀਮਾਨ 108 ਬ੍ਰਹਮਲੀਨ ਸੰਤ ਅਰਜਨ ਦਾਸ ਜੀ ਦੀ 54ਵੀਂ ਬਰਸੀ ਨੂੰ ਸਮਰਪਿਤ ਡੇਰਾ ਪ੍ਰੇਮਪੁਰਾ ਵਿਖੇ ਉਹਨਾਂ ਦੀ ਯਾਦ ਵਿੱਚ 37ਵਾਂ ਨਰੋਲ ਸੰਤ ਸਮਾਗਮ ਮਨਾਇਆ ਜਾ ਰਿਹਾ ਹੈ। ਇਸ ਡੇਰੇ ਦੇ ਸੰਚਾਲਕ ਦਾਸ ਦੇ ਗੁਰਭਾਈ ਮਹੰਤ ਅਮਰੀਕ ਦਾਸ ਜੀ ਹਨ। ਇਸ ਡੇਰੇ ਵਿੱਚ ਭਾਰਤ ਵਰਸ਼ ਤੋਂ ਸਾਰੀਆਂ ਸੰਪਰਦਾਵਾਂ ਦੇ ਮਹਾਪੁਰਸ਼ ਆਏ ਕਰਕੇ ਦਰਸ਼ਨ ਦਿੰਦੇ ਹਨ ਅਤੇ ਦੂਰ ਦੁਰਾਡੇ ਤੋਂ ਨਾਮਵਰ ਕੀਰਤਨੀ ਜਥੇ ਵੀ ਆਪਣੀ ਮਧੁਰਮਈ ਆਵਾਜ਼ ਨਾਲ ਕੀਰਤਨ ਕਰਦੇ ਹੋਏ ਸੰਗਤ ਨੂੰ ਨਿਹਾਲ ਕਰਦੇ ਹਨ, ਜਿਨ੍ਹਾਂ ਵਿੱਚੋਂ ਵਿਸ਼ੇਸ਼ ਤੌਰ ਤੇ ਮੇਰੇ ਬਹੁਤ ਹੀ ਅਜੀਜ਼ ਸਤਿਕਾਰਯੋਗ ਭਾਈ ਸਾਹਿਬ ਭਾਈ ਹੀਰਾ ਸਿੰਘ ਜੀ ਮਾਣਕ ਢੇਰੀ ਵਾਲੇ ਜਿੱਥੇ ਨਰੋਲ ਬਾਣੀ ਦਾ ਕੀਰਤਨ ਕਰਦੇ ਹਨ, ਉੱਥੇ ਸਤਿਗੁਰੂ ਬੰਦੀ ਛੋੜ ਈਸ਼ਰ ਦਾਸ ਮਹਾਰਾਜ ਜੀ ਦਾ ਬਾਣੀ ਦਾ ਕੀਰਤਨ ਵੀ ਕਰਕੇ ਸੰਗਤਾਂ ਨੂੰ ਨਿਹਾਲ।
ਹਰਿਦੁਆਰ ਤੋਂ ਪਹੁੰਚੇ ਨੇ, ਉਹਨਾਂ ਮਹਾਂਪੁਰਖਾਂ ਦਾ ਵੀ ਕੋਟ ਕੋਟ ਧੰਨਵਾਦ। ਸੰਤ ਮੁਕੇਸ਼ਾਨੰਦ ਸੁਨਹਿਰੀ ਆਸ਼ਰਮ ਹਰਿਦੁਆਰ ਮਹਾ।